ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸੁਖਬੀਰ ਬਾਦਲ ਤੇ ਗੋਲੀ ਚਲਾਉਣ ਵਾਲੇ ਨਾਰਾਇਣ ਸਿੰਘ ਦੇ ਘਰ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਚੌੜਾ ਵਿਖੇ ਪਹੁੰਚੇ ਪੱਤਰਕਾਰ। ਪਤਨੀ ਨਾਲ ਉਹਨਾਂ ਗੱਲਬਾਤ ਕੀਤੀ ਤੇ ਨਾਰਾਇਣ ਸਿੰਘ ਦੇ ਦੋ ਬੇਟੇ ਦੋਨੋਂ ਹੀ ਵਕੀਲ ਹਨ। ਪਤਨੀ ਅਤੇ ਨਾਰਾਇਣ ਸਿੰਘ ਦੋਨੋਂ ਹੀ ਆਪਣੇ ਘਰ ਰਹਿੰਦੇ ਸਨ ਤੇ ਸਵੇਰੇ ਘਰੋਂ ਜਦੋਂ ਕਿਸੇ ਸਮਾਗਮ ਤੇ ਉਹ ਜਾਣ ਲਈ ਨਿਕਲੇ ਤਾਂ ਉਹਨਾਂ ਆਪਣੀ ਪਤਨੀ ਨੂੰ ਕਿਹਾ ਹੈ ਕਿ ਮੈਂ ਸਮਾਗਮ ਤੇ ਜਾ ਰਿਹਾ ਹਾਂ, ਪਰ ਅੱਗੇ ਉਹਨਾਂ ਕੁਝ ਨਹੀਂ ਪਤਾ। ਨਾਰਾਇਣ ਸਿੰਘ ਦੀ ਪਤਨੀ ਨੇ ਦੱਸਿਆ ਕਿ ਨਾਰਾਇਣ ਸਿੰਘ ਗੁਰਦਾਸਪੁਰ ਅਤੇ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਕਾਫੀ ਸਮਾਂ ਵੀ ਰਹੇ ਹਨ ਤੇ ਚੁਰਾਸੀ ਤੋਂ ਬਾਅਦ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ।
ਸਾਹਿਬ ਕਦੋਂ ਗਏ ਸੀਗੇ ਘਰੋਂ?
ਉਹ ਤੇ ਸਵੇਰੇ ਪੌਣੇ ਛੇ ਗਏ ਨੇ।
ਅੱਛਾ।
ਤੇ ਕੀ ਕਹਿ ਕੇ ਗਏ ਘਰੋਂ?
ਕੁਝ ਨਹੀਂ, ਆਂਦੇ ਪ੍ਰੋਗਰਾਮ ਹੈ ਉੱਥੇ, ਬਰਸੀ ਹੈ ਤੇ ਉਹ ਮੈਂ ਉੱਥੇ ਚੱਲਿਆ।
ਕਿਹਦੀ ਬਰਸੀ ਜੀ?
ਪਤਾ ਨਹੀਂ ਜੇ, ਮੈਂ ਨਹੀਂ ਕਦੀ ਨਹੀਂ ਪੁੱਛ ਗਿੱਛ ਕੀਤੀ ਹੁਣ ਬਰਸੀਆਂ ਦੀ।
ਪਤਾ ਕੋ ਕੱਲ ਦੇ ਗਏ ਰਹੇ, ਪਤਾ ਲੱਗਾ ਦਰਬਾਰ ਸਾਹਿਬ ਕੱਲ ਵੀ ਗਏ ਸੀਗੇ।
ਨਹੀਂ, ਉਹ ਅੱਜ ਹੀ ਗਏ ਨੇ, ਕੱਲ ਹੋਰ ਕਿਤੇ ਪ੍ਰੋਗਰਾਮ ਸੀ, ਉੱਥੇ ਗਏ ਹੋਣ।
ਅੱਛਾ।
ਤੁਹਾਨੂੰ ਕੀ ਸੂਚਨਾ ਮਿਲੀ ਹੁਣ?
ਮੈਨੂੰ ਤੇ ਮੈਂ ਤਾਂ ਇੱਥੇ ਪਰਾਂ ਲੰਮੀ ਪਈ ਹਾਂ ਤੇ ਮੈਨੂੰ ਤੇ ਆਣ ਕੇ ਪੱਤਰਕਾਰਾਂ ਨੇ ਬੂਹਾ ਖੜਕਾਇਆ ਤੇ ਮੈਂ ਉੱਠ ਕੇ ਬੂਹਾ ਖੋਲ੍ਹਿਆ ਤੇ ਉਹਨਾਂ ਆਖਿਆ ਭੈਣ ਜੀ ਖਬਰ ਤੇ ਮੈਂ ਕਿਹਾ ਮੈਨੂੰ ਨਹੀਂ ਪਤਾ।
ਹਾਂ। ਹੂੰ।
ਉਹਨਾਂ ਮੈਨੂੰ ਦੱਸਿਆ।
ਕੀ ਦੱਸਿਆ ਤੁਹਾਨੂੰ ਨੇ ਆ ਕੇ?
ਉਹਨਾਂ ਆਖਿਆ ਭਾਜੀ ਕਿੱਥੇ ਆ? ਮੈਂ ਕਿਹਾ, ਅੰਕਲ, ਮੈਂ ਉਹ ਅੰਮ੍ਰਿਤਸਰ ਗਏ, ਕਹਿੰਦੇ ਆਹ ਗੱਲ ਹੋਈ ਹੈ।
ਤੁਹਾਨੂੰ ਪਤਾ ਲੱਗਾ ਕੀ ਗੱਲਬਾਤ ਹੋਈ ਹੈ?
ਨਾ ਮੈਨੂੰ ਗੱਲਬਾਤ ਹੈ।
ਕਹਿੰਦੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ ਗਈ ਹੈ।
ਮੈਨੂੰ ਨਹੀਂ।
ਹੂੰ।
ਅੱਛਾ, ਤੇ ਪਹਿਲਾਂ ਵੀ ਇਹਨਾਂ ਨੇ ਸੰਘਰਸ਼ ਕੀਤੇ ਸਿੱਖੀ ਵਾਸਤੇ, ਪਤਾ ਲੱਗਾ ਕਾਫੀ
ਪਹਿਲਾਂ ਕੀ ਕੁਝ ਕਰਦੇ ਰਹੇ ਨੇ?
ਉਹ ਉਹਨਾਂ ਨੂੰ ਪਤਾ ਜੋ ਵੀ ਕਰਦੇ ਰਹੇ, ਸਾਰਿਆਂ ਨੂੰ ਪਤਾ ਹੈ। ਮੈਂ ਇੰਨੀ ਹੁਣ ਜਾਣਕਾਰੀ ਨਹੀਂ ਮੇਰੇ ਕੋਲ ਹੈ।
ਮਤਲਬ ਸਿੱਖੀ ਵਾਸਤੇ ਕਾਫੀ ਉਹਨਾਂ ਨੇ ਕਦਮ ਚੁੱਕੇ ਹੈਗੇ ਨੇ।
ਹਾਂਜੀ, ਉਹ ਤੇ ਚੁਰਾਸੀ ਦੇ ਤੁਰੇ ਨੇ ਪਾਸੇ।
ਕਾਫੀ ਸਾਲ ਜੇਲ੍ਹਾਂ 'ਚ ਰਹੇ ਮਾਤਾ ਜੀ।
ਹਾਂਜੀ।
ਪਤਾ ਕੁਛ ਕਿਹੜੀ ਕਿਹੜੀ ਜੇਲ੍ਹ ਚ ਰਹੇ ਮਾਰੇ ਤੁਹਾਨੂੰ?
ਜੇਲ੍ਹ 'ਚ ਅੰਮ੍ਰਿਤਸਰ ਵੀ ਰਹੇ ਨੇ, ਗੁਰਦਾਸਪੁਰ ਵੀ ਰਹੇ ਨੇ,
ਹੂੰ।
ਉਹ ਲੁਧਿਆਣੇ ਵੱਲ ਵੀ ਰਹੇ ਨੇ,
ਹੂੰ।
बाइट कर रहा हूँ, उनकी पत्नी बाइट कर रहा हूँ।
ਕਿਉਂ?
ਚੰਡੀਗੜ੍ਹ। ਉਹ ਕੇਸ ਜਿੱਥੋਂ ਜਿੱਥੋਂ ਦੇ ਹੁਣ ਉਹਨਾਂ ਨੂੰ ਪਤਾ ਹੋਏਗਾ।
उनकी पत्नी की बाइट कर रहा हूँ।
ਕਿੱਦਾਂ ਦੇ ਕੇਸ ਕੁਝ ਪਤਾ ਲੱਗਾ ਤੁਹਾਨੂੰ ਪਤਾ?
कर रहा हूँ, कर रहा हूँ, कहाँ चला रही, सारे मेरे साथ है।
ਠੀਕ ਹੈ, ਕੀ ਕਹਿਣਾ ਚਾਹੀਦਾ ਤੁਸੀਂ?
ਨਹੀਂ, ਉਹ ਘਰ ਕੁਝ ਨਹੀਂ ਕਹਿ ਕੇ ਗਏ, ਉਹ ਬਸ ਚਲੇ ਗਏ ਨੇ, ਪੌਣੇ ਛੇ ਟਾਈਮ ਹੋਇਆ, ਬੱਸ ਦਾ ਟਾਈਮ ਹੋ ਗਿਆ, ਬਸ ਇੰਨੀ ਗੱਲ ਕਹਿ ਕੇ ਗਏ।
ਹੂੰ।
बस के
ਤੁਹਾਨੂੰ ਲੱਗਦਾ ਜੋ ਜੋ ਕੀਤਾ ਸਹੀ ਕੀਤਾ?
ਨਾ, ਮੈਨੂੰ ਨਹੀਂ ਲੱਗਦਾ ਜੀ।
ਹੂੰ।
ਉਹ ਨਹੀਂ ਹੁਣ ਇਹਨਾਂ ਕੰਮਾਂ ਵਾਲੇ ਹੈਗੇ, ਉਹ ਪਤਾ ਨਹੀਂ ਕੀ ਹੈ।
ਇਹ ਜਜ਼ਬਾਤੀ ਉਹ ਕੀਤਾ ਉਹ।
ਪਤਾ ਨਹੀਂ ਜੀ, ਹੁਣ ਇਹ ਤਾਂ ਹੁਣ ਮਿਲਾਂਗੇ ਤੇ ਫੇਰ ਹੀ ਪਤਾ ਲੱਗੂ।
ਤੁਹਾਨੂੰ ਲੱਗਦਾ ਗਲਤ ਕੀਤਾ ਜੋ ਕੀਤਾ?
ਗਲਤ ਪਾਉਂਦੇ ਹੀ ਗਲਤ, ਅੱਗੇ ਵੀ ਗਲਤ ਪਾਈ, ਹੁਣ ਵੀ ਗਲਤ ਹੀ ਪਾਉਣੇ।
ठीक है, ठीक ठीक है।
ਥਾਣਾ ਡੇਰਾ ਬਾਬਾ ਨਾਨਕ। ਅੱਜ ਜਿਹੜਾ ਇੰਸੀਡੈਂਟ ਦਰਬਾਰ ਸਾਹਿਬ ਹੋਇਆ, ਸਾਬਕਾ ਮੁੱਖ ਮੰਤਰੀ ਅ, ਉਪ ਮ- ਮੰਤਰੀ ਆਪਣੇ
ਜੀ
ਸੁਖਬੀਰ ਸਿੰਘ ਬਾਦਲ।
ਸੁਖਬੀਰ ਸਿੰਘ ਬਾਦਲ ਜੀ, ਜਿਹੜੀ ਘਟਨਾ ਵਾਪਰੀ ਦਰਬਾਰ ਸਾਹਿਬ, ਉਸ ਦੇ ਸੰਬੰਧ ਵਿੱਚ ਆਪਾਂ ਨਰਾਇਣ ਸਿੰਘ ਚੌੜੇ ਦੇ ਘਰ ਦੇ ਬਾਹਰ ਆਏ ਹਾਂ।
ਜੀ। ਜੀ।
ਠੀਕ ਆ, ਫਿਲਹਾਲ ਇਹ ਘਰ ਦੇ ਮੈਂਬਰ ਕੋਈ ਨਹੀਂ ਇੱਥੇ ਹੈਗਾ।
ਮਾਤਾ ਜੀ
ਫਿਰ ਹਾਂ, ਉਹਨਾਂ ਦੀ ਮਾਤਾ ਜੀ ਹੈ ਨਹੀਂ।
ਵਾਹ ਵਾਹ ਹੋਣਾ।
ਠੀਕ ਹੈ ਜੀ।
ਠੀਕ ਹੈ ਜੀ। ਹਾਂ, ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ, ਠੀਕ ਹੈ ਜੀ।
ਉਹਨਾਂ ਦੀ ਪਤਨੀ ਆ ਗਏ ਨੇ। ਹੂੰ ਕੀ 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 ਘਟਨਾ ਹੋਈ, ਪਤਾ ਲੱਗਾ?
ਹਾਂ, ਅਜੇ ਕੋਈ ਕਲੀਅਰ ਨਹੀਂ ਹੈਗਾ। ਹਾਂਜੀ ਹਾਂਜੀ
ਅੱਛਾ, ਤੁਹਾਨੂੰ
ਘਰ ਘਰ ਚੋਂ ਕੋਈ ਐਵੀਡੈਂਸ ਲਓਗੇ ਜਾਂ ਕੀ ਲਓਗੇ ਕੁਝ? ਤਲਾਸ਼ੀ ਵਗੈਰਾ, ਤਲਾਸ਼ੀ ਕੀਤੀ?
ਹਾਂ, ਕੁਛ ਲਵਾਂਗੇ ਆਪਾਂ ਆਪਾਂ ਇਹ ਸਾਡੀ ਸੀਕ੍ਰੇਸੀ ਦਾ ਸਾਡਾ ਹੈਗਾ, ਤਫਤੀਸ਼ ਦਾ ਵਿਸ਼ਾ ਸਾਡਾ, ਠੀਕ ਹੈ ਜੀ।
ਠੀਕ, ਮਿਹਰਬਾਨੀ।
ਭਾਰਤੀ ਫੌਜ ਦੀ ਛੇ ਪੈਰਾ ਸਪੈਸ਼ਲ ਫੋਰਸ ਦੇ ਸ਼ੌਰਿਆ ਚੱਕਰ ਵਿਜੇਤਾ ਸ਼ਹੀਦ ਪੀਟੀਆਰ ਗਿਆਨ ਸਿੰਘ ਸਲਾਰੀਆ ਦਾ ਛੱਬੀਵਾਂ ਸ਼ਹੀਦੀ ਦਿਹਾੜਾ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਦੇ ਜਨਰਲ ਸਕੱਤਰ ਕੁੰਵਰ ਰਵਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਕੋਲੀਆਂ ਵਿਖੇ ਉਹਨਾਂ ਦੇ ਗ੍ਰਹਿ ਵਿਖੇ ਮਨਾਇਆ ਗਿਆ, ਜਿਸ ਵਿੱਚ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸ਼ਮਸ਼ੇਰ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ।
ਸ਼ੌਰਿਆ ਚੱਕਰ ਸ਼ਹੀਦ ਗਿਆਨ ਸਿੰਘ ਸਲਾਰੀਆ, ਜਿਹੜੇ ਕੁਪਵਾੜਾ ਵਿਖੇ ਅ, ਆਪਣੀ ਡਿਊਟੀ ਦੇ ਦੌਰਾਨ ਅੱਤਵਾਦੀਆਂ ਦਾ ਮੁਕਾਬਲਾ ਕਰਦਿਆਂ ਕਰਦਿਆਂ ਸ਼ਹੀਦ ਹੋਏ ਸਨ, ਉਹਨਾਂ ਦੇ ਅ, ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦੀ ਵਾਰਸ਼ਿਕ ਬਰਸੀ ਦੇ ਉੱਤੇ ਉਹਨਾਂ ਦੇ ਪਰਿਵਾਰ ਦੇ ਨਾਲ ਇੱਥੇ ਆਏ ਹਾਂ। ਸੋ ਸ਼ਹੀਦ ਅ, ਸਾਡਾ ਬੇਮੁੱਲਾ ਅ, ਖਜ਼ਾਨਾ ਹੈ ਸਾਡੇ ਦੇਸ਼ ਦਾ, ਅ, ਕਿਉਂਕਿ ਅਸੀਂ ਸਾਰੇ ਅ, ਸ਼ਹੀਦਾਂ ਦੇ ਕਰਕੇ ਹੀ ਜਿਉਂਦੇ ਜਾਗਦੇ ਹਾਂ। ਉਹਨਾਂ ਦੇ ਰਾਤ ਦਿਨ ਜਦੋਂ ਡਿਊਟੀ ਕਰਕੇ ਅ, ਮਿਹਨਤ ਕਰਦੇ ਨੇ, ਡਿਊਟੀਆਂ ਤੇ ਰਹਿੰਦੇ ਨੇ, ਦੇਸ਼ ਦੀ ਰਖਵਾਲੀ ਕਰਦੇ ਨੇ, ਤਾਂ ਅਸੀਂ ਤਾਂ ਹੀ ਅਸੀਂ ਸੁੱਖ ਦੀ ਨੀਂਦ ਸੌਂਦੇ ਹਾਂ। ਸੋ ਉਹਨਾਂ ਨੇ ਆਪਣੇ ਅ, ਅ, ਦੇਸ਼ ਨੂੰ ਬਚਾਉਂਦੇ ਬਚਾਉਂਦੇ ਆਪਣੀ ਜਾਨ ਗਵਾਈ ਹੈ। ਉਹਨਾਂ ਦਾ ਕੋਈ ਅ, ਆਪਣਾ ਕਿਸੇ ਦੀ ਐਗਜ਼ਾਮਪਲ ਉਹਨਾਂ ਦੇ ਬਰਾਬਰ ਨਹੀਂ ਦੇ ਸਕਦੇ। ਸੋ ਇੱਕ ਅ, ਲੱਖ ਜਨਮ ਵੀ ਲਈਏ ਤਾਂ ਇੱਕ ਸ਼ਹੀਦ ਦਾ ਦਰਜਾ ਜਿਹੜਾ ਮੈਂ ਸਮਝਦਾ ਕਿ ਇੱਕ ਹੁੰਦਾ ਹੈ। ਸੋ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਅਸੀਂ ਪੰਜਾਬ ਸਰਕਾਰ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਬਿਲਕੁਲ ਨਾਲ ਸਹਿਮਤ ਨੇ। ਇਹਨਾਂ ਦੇ ਪਰਿਵਾਰਾਂ ਦਾ ਪੂਰਾ ਮਾਨ ਸਨਮਾਨ ਅ, ਕਰ ਰਹੇ ਹਾਂ। ਮੈਂ ਇਹੀ ਬੇਨਤੀ ਕਰਦਾ ਕਿ ਕਿਸੇ ਵੀ ਸ਼ਹੀਦ ਪਰਿਵਾਰ ਦਾ ਕੋਈ ਵੀ ਕੋਈ ਕੰਮ ਹੋਵੇ, ਆਪਾਂ ਸਾਡੀ ਸਰਕਾਰ ਖੁੱਲ੍ਹੇ ਦਿਲ ਨਾਲ ਉਹਨਾਂ ਨੂੰ ਗਲ ਨੂੰ ਲਾਉਣ ਲਈ ਤਿਆਰ ਹੈ ਔਰ ਲਾ ਲਗਾ ਰਹੀ ਹੈ। ਸੋ ਮੈਂ ਉਹਨਾਂ ਸਾਰੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੱਤ ਸੱਤ ਨਮਨ ਕਰਦਾ, ਜਿਨ੍ਹਾਂ ਦੇ ਬੱਚਿਆਂ ਨੇ ਦੇਸ਼ ਦੀ ਰਖਵਾਲੀ ਕਰਦਿਆਂ ਕਰਦਿਆਂ ਸ਼ਹਾਦਤ ਦਾ ਜਾਮ ਪੀਤਾ।
आज भारतीय सेना की छः पैरा स्पेशल फोर्स के पीटीआर ज्ञान सिंह सलारिया जी का छब्बीसवां बलिदान दिवस उनके गांव कोहलिया में आयोजित किया गया। चौबीस वर्ष की अल्प आयु में अपना बलिदान देने वाले पैराट्रूपर ज्ञान सिंह सलारिया एक बहुत ही बहादुर योद्धा थे, एक बहुत ही बहादुर कमांडो थे, जिन्होंने आज से छब्बीस साल पहले जम्मू कश्मीर के कुपवाड़ा सेक्टर में चार फिदायीन आतंकियों को मारकर अपना बलिदान देकर अपना नाम जो है शहीदों की श्रेणी में स्वर्ण अक्षरों में दर्ज करवा लिया था।
शौर्य, त्याग व बलिदान की मूर्त ज्ञान सिंह सलारिया जैसे जांबाज़ योद्धा देश के और भारतीय सेना के गौरव हैं। ज्ञान सलारिया एक ऐसे बहादुर कमांडो थे कि आतंकी उनके नाम से थर थर कांपते थे। आतंकियों के लिए भी एक काल का रूप थे। आज क्षेत्र के लोगों ने नम आंखों से अपने लाडले के इस बलिदान को नमन किया है।
ਅਪਾਹਿਜ ਜੋੜੇ ਰਾਜੂ ਅਤੇ ਭੋਲੀ ਕੋਲੋਂ ਸੇਧ ਲੈਣ ਦੀ ਲੋੜ ਹੈ, ਜਿਨ੍ਹਾਂ ਨੇ ਲਵ ਮੈਰਿਜ ਤਾਂ ਜ਼ਰੂਰ ਕਰਵਾਈ ਹੈ, ਪਰ ਇੱਕ ਦੂਜੇ ਦਾ ਸਹਾਰਾ ਬਣਨ ਲਈ। ਅੱਸੀ ਪ੍ਰਤੀਸ਼ਤ ਤੋਂ ਵੱਧ ਅਪਾਹਿਜ ਰਾਜੂ ਅਤੇ ਭੋਲੀ ਨੇ ਦੱਸਿਆ ਕਿ ਉਹ ਜਿਸ ਸਮਾਜ ਸੇਵੀ ਸੰਸਥਾ ਕੋਲ ਪੈਨਸ਼ਨ ਲੈਣ ਜਾਂਦੇ ਸਨ, ਉੱਥੇ ਇੱਕ ਦੂਜੇ ਦਾ ਪਿਆਰ ਹੋ ਗਿਆ ਤੇ ਜੀਵਨ ਸਾਥੀ ਬਣਨ ਦਾ ਉਹਨਾਂ ਫੈਸਲਾ ਕਰ ਲਿਆ। ਡੇਢ ਸਾਲ ਤੱਕ ਇੱਕ ਦੂਜੇ ਨਾਲ ਦਿਨ ਰਾਤ ਫੋਨ ਤੇ ਗੱਲਬਾਤ ਕਰਦੇ ਰਹੇ ਤੇ ਡਰਦੇ ਡਰਦੇ ਜਦੋਂ ਘਰ ਦੱਸਿਆ ਤਾਂ ਘਰਦਿਆਂ ਨੂੰ ਇਹ ਮਨਜ਼ੂਰ ਨਹੀਂ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਹ ਵੀ ਫੈਸਲਾ ਕਰ ਲਿਆ ਕਿ ਜੇਕਰ ਸਾਡਾ ਵਿਆਹ ਨਹੀਂ ਹੋਇਆ ਤਾਂ ਮੌਤ ਨੂੰ ਉਹ ਗਲੇ ਲਗਾ ਲੈਣਗੇ। ਪਰ ਪਰਮਾਤਮਾ ਨੇ ਸਾਥ ਦਿੱਤਾ, ਕਿਉਂਕਿ ਪਿਆਰ ਸੱਚਾ ਸੀ ਦੋਵਾਂ ਦਾ। ਦੋਵਾਂ ਦਾ ਵਿਆਹ ਹੋ ਗਿਆ ਤੇ ਅੱਜ ਚਾਰ ਸਾਲ ਹੋ ਗਏ ਵਿਆਹ ਨੂੰ।
ਮੇਰੀ ਮੁਲਾਕਾਤ ਫਸਟ ਪਹਿਲਾਂ ਹੀ ਮੁਲਾਕਾਤ ਹੋਈ, ਉੱਥੇ ਕੋਈ ਬੰਦਾ ਹੀ ਸਾਨੂੰ ਆਪਣੇ ਸਾਢੇ ਚਾਰ ਸੌ ਰੁਪਇਆ ਦਿੰਦਾ ਸੀ ਅਤੇ ਉੱਥੇ ਜਦੋਂ ਮੈਂ ਉਹਨੂੰ ਵੇਖਿਆ, ਜਦੋਂ ਮੈਂ ਉਹਨੂੰ ਵੇਖਿਆ ਤਾਂ ਇੱਕ ਕੁਰਸੀ ਖਾਲੀ ਸੀ, ਉਹ ਪਰਮਾਤਮਾ ਵੱਲੋਂ ਮੇਰੇ ਵਾਸਤੇ ਹੀ ਡੱਠੀ ਦੀ ਸੀ ਅਤੇ ਉੱਥੇ ਮੈਂ ਬਹਿਣਾ ਸੀ ਅਤੇ ਜਦੋਂ ਮੈਂ ਬਹਿਣਾ ਸੀ ਤਾਂ ਇਹਦੇ ਨਾਲ ਮੁਲਾਕਾਤ ਹੋਣੀ ਸੀ ਅਤੇ ਇੱਦਾਂ ਹੀ ਮੇਰਾ ਪਹਿਲਾਂ ਮੈਂ ਉਹਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ? ਅਤੇ ਕਹਿੰਦੀ ਮੈਂ ਨਾ ਪੈੜੇਵਾਲ ਪਿੰਡ ਪੈੜੇਵਾਲ ਪਿੰਡੋਂ ਆਈ ਹਾਂ। ਅਤੇ ਮੈਂ ਕਿਹਾ ਪੈੜੇਵਾਲ ਪਿੰਡ ਕਿੱਥੇ ਹੈਗਾ? ਕਹਿੰਦੀ ਰਮਦਾਸ ਤੋਂ ਅੱਗੇ, ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾਂ ਸੁਣਿਆ ਦਾ ਸੀ। ਅਤੇ ਫਿਰ ਇੱਦਾਂ ਹੀ ਕਿਹਾ ਕਿ ਮੈਂ ਕਿਹਾ ਫਿਰ ਕਿਹਦੇ ਨਾਲ ਆਏ ਹੋ? ਅਤੇ ਕਹਿੰਦੀ ਮੈਂ ਨਾ ਆਪਣੀਆਂ ਸਹੇਲੀਆਂ ਨਾਲ ਆਏ ਹਾਂ। ਮੈਂ ਕਿਹਾ ਅੱਛਾ ਅੱਛਾ ਠੀਕ ਹੈ। ਅਤੇ ਮੈਂ ਕਿਹਾ ਫਿਰ ਤੁਸੀਂ ਇੱਦਾਂ ਕਰੋ ਕਿ ਤੁਹਾਡੇ ਕੋਲ ਫੋਨ ਨੰਬਰ ਨਹੀਂ ਹੈਗਾ? ਕਹਿੰਦੀ ਹੈਗਾ ਆ। ਅਤੇ ਮੈਂ ਕਿਹਾ ਫਿਰ ਤੁਹਾਨੂੰ ਫੋਨ ਫੋਨ ਮੈਂ ਕਰ ਦਾਂਗਾ ਜਦੋਂ ਕੋਈ ਕੋਈ ਤਰੀਕ ਹੋਏਗੀ, ਤੂੰ ਫਿਰ ਮਹੀਨੇ ਬਾਅਦ। ਚਲੋ ਉਹਨੇ ਮੈਨੂੰ ਨੰਬਰ ਦੇ ਦਿੱਤਾ ਅਤੇ ਫਿਰ ਮੈਂ ਨੰਬਰ ਲੈ ਲਿਆ। ਫਿਰ ਮੈਨੂੰ ਕਰਦਾ ਰਿਹਾ ਇੱਦਾਂ ਹੀ ਹੌਲੀ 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 ਕਰਕੇ ਹੌਲੀ ਹੌਲੀ ਕਰਕੇ ਇਹਦੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ। ਫਿਰ ਮੈਨੂੰ ਕਿਹਾ, ਮੈਂ ਕਿਹਾ ਮੇਰੀ ਇੱਕ ਗੱਲ ਸੁਣ, ਮੈਂ ਨਾ ਤੇਰੇ ਨਾਲ ਕੋਈ ਗੱਲ ਕਰਨੀ ਆ। ਕਹਿੰਦੀ ਕਰੋ। ਮੈਂ ਕਿਹਾ ਮੈਂ ਵਿਆਹ ਵੀ ਤੇਰੇ ਨਾਲ ਹੀ ਕਰਾਉਣਾ। ਹਾਂਜੀ।
ਕਿੰਨਾ ਚਿਰ ਫਿਰ ਆਪਕੀ ਡੇਢ ਦੋ ਸਾਲ ਦਾ ਸਫ਼ਰ ਰਿਹਾ ਜਿਹੜਾ, ਘਰ ਦੇ ਮੰਨ ਗਏ ਪਿਆਰ ਨਾਲ?
ਪਹਿਲਾਂ ਤਾਂ ਇੱਦਾਂ ਹੀ, ਪਹਿਲਾਂ ਤਾਂ ਆਪਣੇ ਮਾਂ ਪਿਓ ਨੇ ਉਹਨੇ ਗੱਲ ਕੀਤੀ, ਉਹ ਨਹੀਂ ਮੰਨੇ। ਚਲੋ ਮੇਰੇ ਵੱਲੋਂ ਵੀ ਨਹੀਂ ਮੰਨੇ ਕਿ ਨਹੀਂ ਨਹੀਂ ਇੱਦਾਂ ਨਹੀਂ ਹੋਣਾ, ਨਹੀਂ ਨਹੀਂ ਕੀ ਪਤਾ ਕੁੜੀ ਕੀ ਕਿੱਦਾਂ ਦੀ ਹੈ, ਕਿੱਦਾਂ ਦੀ ਨਹੀਂ। ਇਹਨੇ ਵੀ ਕਿਹਾ ਕਿ ਮੁੰਡਾ ਕੀ ਪਤਾ ਕਿੱਦਾਂ ਦਾ ਕਿੱਦਾਂ ਦੀ, ਕਿਉਂਕਿ ਮਾਂ ਪਿਓ ਨੂੰ ਤਾਂ ਕਿਉਂਕਿ ਕੋਈ ਮਾਂ ਪਿਓ ਨੂੰ ਦੇਖੇ ਜਿਹੜੀ ਕੋਈ ਕੀ ਪਤਾ ਕੀ ਕਰਦਾ ਕੀ ਨਹੀਂ ਕਰਦਾ। ਅਤੇ ਇਹਨੇ ਮੈਨੂੰ ਕਿਹਾ ਕਿ ਮੇਰੇ ਮੰਮੀ ਮੇਰੇ ਮੰਮੀ ਡੈਡੀ ਨਹੀਂ ਮੰਨਦੇ ਅਤੇ ਹੁਣ ਕੀ ਕਰ ਰਹੀ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਨਹੀਂ ਨਾ ਮੰਨਦੇ ਅਤੇ ਜੇ ਅਸੀਂ ਜੇ ਸਾਡਾ ਦੋਨਾਂ ਦਾ ਪਿਆਰ ਨਾਲ ਵਿਆਹ ਨਾ ਹੋਇਆ ਤਾਂ ਫਿਰ ਅਸੀਂ ਮੌਤ ਨਾਲ ਹੀ ਵਿਆਹ ਕਰਾਵਾਂਗੇ।
ਇੱਥੋਂ ਤੱਕ ਨੌਬਤ ਆਈ?
ਹਾਂਜੀ।
ਹੂੰ।
ਹਾਂਜੀ।
ਅੱਛਾ, ਫਿਰ ਗੁਜ਼ਾਰਾ ਚੰਗਾ ਚੱਲ ਜਾਂਦਾ ਘਰ ਦਾ?
ਗੁਜ਼ਾਰਾ ਚਲੋ ਪਰਮਾਤਮਾ ਦੀ ਦਇਆ ਨਾਲ ਚੱਲ ਜਾਂਦਾ। ਕੁਛ ਮੈਂ ਮੇਰੀ ਪੰਦਰਾਂ ਸੌ ਰੁਪਈਆ ਪੈਨਸ਼ਨ ਲੱਗੀ ਦੀ ਆ, ਸਰਕਾਰ ਵੱਲੋਂ ਮਿਲਦੀ ਪੰਦਰਾਂ ਸੌ ਰੁਪਈਆ, ਇਹਦੀ ਨਹੀਂ ਲੱਗੀ ਦੀ। ਅਤੇ ਚਲੋ ਮੈਨੂੰ ਮੈਂ ਗੁਰਦੁਆਰੇ ਸੇਵਾ ਸੂਵਾ ਕਰਦਾ ਵਾਂ, ਉੱਥੋਂ ਵੀ ਕੋਈ ਦਾਨ ਪੁੰਨ ਕੋਈ ਦਾਨ ਪੁੰਨ ਕੋਈ ਪੰਜਾਹ ਸੱਠ ਵੀਹ ਤੀਹ ਰੁਪਈਏ ਮੇਰਾ ਦੇ ਦਿੰਦੇ ਆ, ਕਿ ਜਿਹਦੇ ਵਿੱਚ ਮੇਰਾ ਤਿੰਨ ਚਾਰ ਸੌ ਰੁਪਈਆ ਹੋ ਹੋ ਜਾਂਦਾ, ਦਿਹਾੜੀ ਪੈ ਜਾਂਦੀ ਤਿੰਨ ਚਾਰ ਸੌ।
ਇੱਦਾਂ ਹੀ ਕਿ ਇਹ ਮੇਰੇ ਲਾਗੇ ਬੈਠੇ ਸੀ, ਕੁਰਸੀਆਂ ਡੱਠੀਆਂ ਸੀ, ਮੇਰੇ ਲਾਗੇ ਬੈਠੇ ਸੀ ਅਤੇ ਇੱਕ ਕੁਰਸੀ ਖਾਲੀ ਪਈ ਸੀ ਅਤੇ ਆਣ ਕੇ ਅਤੇ ਬਹਿ ਗਏ। ਆਣ ਕੇ ਬਹਿ ਗਏ ਅਤੇ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਪੁੱਛਣ ਲੱਗ ਪਏ ਗੱਲਬਾਤ ਵੀ ਕਿੱਥੋਂ ਤੁਸੀਂ ਕਿੱਥੋਂ ਆਏ ਜੋ? ਅਤੇ ਮੈਂ ਆਖਿਆ ਮੈਂ ਤਾਂ ਪੈੜੇ ਵੱਲ ਇੱਧਰ ਰਮਦਾਸ ਵੱਲ ਪੈੜੇ ਵੱਲ ਮੈਂ ਉੱਥੋਂ ਆਉਂਦੀ ਹਾਂ। ਅਤੇ ਕਹਿੰਦੇ ਕਿ ਠੀਕ ਆ, ਕਹਿੰਦੇ ਕਿ ਇੱਥੇ ਹਾਂ ਮਿਲਦੀ ਹੈ ਪਿਲਸਣ, ਤੁਸੀਂ ਆ ਜਿਆ ਕਰੋ, ਸਾਢੇ ਚਾਰ ਚਾਰ ਸੌ ਮਿਲਦਾ, ਢਾਈ ਢਾਈ ਸੌ ਫਿਰ ਵੱਧ ਜਾਣੀ ਆ। ਅਤੇ ਇੱਦਾਂ ਹੀ ਫਿਰ ਮੁੜ ਕੇ ਵੱਧਦੀ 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 ਗਈ ਅਤੇ ਫਿਰ ਮੈਨੂੰ ਇਹਨਾਂ ਨੇ ਮੈਂ ਮੈਨੂੰ ਨੰਬਰ ਮੰਗਦੇ ਸੀ ਮੇਰੇ ਕੋਲ ਅਤੇ ਮੈਂ ਇਹਨਾਂ ਨੂੰ ਨੰਬਰ ਦੇ ਦਿੱਤਾ। ਫਿਰ ਇੱਦਾਂ ਹੀ ਗੱਲਬਾਤ ਹੁੰਦੀ ਰਹੀ ਹੁੰਦੀ ਰਹੀ, ਕਰਦੇ ਕਰਦੇ ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਮੈਂ ਤੁਹਾਨੂੰ ਪਸੰਦ ਕਰਦਾ ਵਾਂ ਅਤੇ ਗੱਲਬਾਤ ਫਿਰ ਹੁੰਦੀ ਰਹੀ ਅਤੇ ਫਿਰ ਚਲੋ ਮੰਨ ਗਏ ਮੇਰੇ ਵੀ ਅਤੇ ਇਹਨਾਂ ਦੇ ਵੀ ਅਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ।
ਸਮਾਜ ਦੀਆਂ ਪ੍ਰਮੁੱਖ ਸਮਾਜ ਸੇਵੀ ਸੰਸਥਾਵਾਂ ਵਿੱਚੋਂ ਇੱਕ ਸੰਸਥਾ ਜੈਂਟਸ ਕਲੱਬ ਵੀ ਹੈ ਤੇ ਇਸ ਕਲੱਬ ਦੇ ਆਉਣ ਵਾਲੇ ਸਾਲ ਦੋ ਹਜ਼ਾਰ ਪੱਚੀ ਦੇ ਪ੍ਰਧਾਨ ਦੀ ਚੋਣ ਸਰਬਸੰਮਤੀ ਨਾਲ ਕਰ ਲਈ ਗਈ, ਜਿਸ ਵਿੱਚ ਦਿਨੇਸ਼ ਮਹਿਤਾ ਨੂੰ ਪੂਰੇ ਮੈਂਬਰਾਂ ਦੀ ਸਰਬਸੰਮਤੀ ਦੇ ਨਾਲ ਪ੍ਰਧਾਨ ਘੋਸ਼ਿਤ ਕਰ ਦਿੱਤਾ ਗਿਆ ਤੇ ਆਉਣ ਵਾਲੀ ਇੱਕ ਜਨਵਰੀ ਸਾਲ ਦੋ ਹਜ਼ਾਰ ਪੱਚੀ ਵਿੱਚ ਉਹਨਾਂ ਵੱਲੋਂ ਆਪਣਾ ਕਾਰਜਕਾਲ ਸ਼ੁਰੂ ਕਰਕੇ ਆਪਣੀ ਸੰਗਠਨ ਦੇ ਅਹੁਦੇਦਾਰ ਨਿਯੁਕਤ ਕਰ ਦਿੱਤੇ ਜਾਣਗੇ।
ਅੱਜ ਮੈਂ ਬੜਾ ਹੀ ਖੁਸ਼ੀ ਦਾ ਦਿਨ ਹੈ। ਸਭ ਤੋਂ ਪਹਿਲਾਂ ਦਿਨੇਸ਼ ਮਹਿਤਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਅੱਜ ਜੈਂਟਸ ਕਲੱਬ ਦੀ ਉਹਨਾਂ ਨੂੰ ਪ੍ਰਧਾਨਗੀ ਮਿਲੀ ਹੈ, ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਔਰ ਉਮੀਦ ਕਰਦੀ ਹਾਂ ਕਿ ਜੈਂਟਸ ਕਲੱਬ ਨੂੰ ਆਪਸੀ ਭਾਈਚਾਰਾ ਬਣਾਉਣਗੇ ਔਰ ਮਿਲਵਰਤਨ ਨਾਲ ਇਹਨੂੰ ਅੱਗੇ ਲੈ ਕੇ ਜਾਣਗੇ, ਕਿਉਂਕਿ ਕੋਈ ਵੀ ਕਲੱਬ ਹੈ ਤਾਂ ਕਲੱਬ ਦਾ ਮਤਲਬ ਇਹ ਹੁੰਦਾ ਅੱਛੇ ਕੰਮ ਕਰੋ, ਲੋਕਾਂ ਦੀ ਭਲਾਈ ਲਈ ਕੰਮ ਕਰੋ। ਔਰ ਮੈਨੂੰ ਪੂਰੀ ਉਮੀਦ ਹੈ ਮਹਿਤਾ ਜੀ ਔਰ ਪੂਰੀ ਟੀਮ ਜੈਂਟਸ ਕਲੱਬ ਦਾ ਨੂੰ ਦਾ ਨਾਮ ਚਮਕਾਉਣਗੇ ਔਰ ਪਰਮਾਤਮਾ ਅੱਗੇ ਇਹੀ ਦੁਆ ਹੈ ਕਿ ਇਸ ਟੀਮ ਦਾ ਪਿਆਰ ਇੱਦਾਂ ਹੀ ਬਣਾਈ ਰੱਖੇ ਔਰ ਇਸ ਕਲੱਬ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।
जैसा कि आप सभी जानते हैं कि जेंट्स क्लब उन्नीस सौ बानवे से लगातार समाज सेवा के क्षेत्र में राजपुरा में सबसे अग्रणी संस्था है और इस बार सभी मेंबरों ने सर्वसम्मति से जो मुझे प्रधान बनाया है, एक बहुत बड़ी जिम्मेदारी मेरे ऊपर डाली है और मैडम के आशीर्वाद से, मित्तल साहब के आशीर्वाद से ये सारा संभव हो सका।
तो इतना ज़रूर कहूँगा कि जब सर्वसम्मति से सारी लोगों ने जिम्मेदारी डाली है तो निश्चित रूप से बहुत अच्छे ढंग से समाज सेवा के क्षेत्र में नई नई चीज़ स्थापित करेंगे और लोगों में जेंट्स क्लब का नाम रोशन करेंगे।
ਤਿੰਨ ਦਸੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਚੰਡੀਗੜ੍ਹ ਪਹੁੰਚੇ ਸਨ, ਜਿੱਥੇ ਉਹਨਾਂ ਨੇ ਚੰਡੀਗੜ੍ਹ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਵਿਸਥਾਰ ਵਿੱਚ ਚਰਚਾ ਕੀਤੀ ਕਿ ਚੰਡੀਗੜ੍ਹ ਅਜਿਹਾ ਪਹਿਲਾ ਸਥਾਨ ਬਣ ਗਿਆ ਜਿੱਥੇ ਇਹਨਾਂ ਤਿੰਨਾਂ ਕਾਨੂੰਨਾਂ ਨੂੰ ਲਾਗੂ ਕੀਤਾ ਗਿਆ। ਡੀਜੀਪੀ ਸੁਰਿੰਦਰ ਯਾਦਵ ਨੇ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਤਿੰਨਾਂ ਕਾਨੂੰਨਾਂ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹਨਾਂ ਤਿੰਨਾਂ ਕਾਨੂੰਨਾਂ ਨੂੰ ਲਾਗੂ ਕਰਨ ਲਈ ਪਹਿਲਾਂ ਤੋਂ ਹੀ ਤਿਆਰੀਆਂ ਚੱਲ ਰਹੀਆਂ ਹਨ।
देखिए, जो ई साक्ष्य जो है, जब आप आप प्रावधान है कि आपको एफ एस एल के फोरेंसिक एक्सपर्ट्स आपके पास होने चाहिए, वो विजिट करेंगे। साक्ष्य का जो संकलन है वो वैज्ञानिक पद्धति आधारित है। महिलाओं बच्चों की बात करते हैं तो उनका कब स्टेटमेंट लेना है वो एक अनिवार्यता, उसके लिए समय अवधि। तो ये स्टेप बाय स्टेप जो इन्वेस्टिगेशन के प्रोविजन है वो इसलिए है कि समय के अंदर पूरा हो जाए और समय के अंदर पूरा होने के साथ साथ जो मैंडेटरी स्टेप्स हैं कि रिकॉर्डिंग ऑफ the statement किस तरह से होना चाहिए, मेडिकल एग्जामिनेशन कैसे और कब होना चाहिए, और साथ के साथ जो जो आपने बात करी कुछ ऐसे प्रोविजंस जो पहले नहीं थे। स्नैचिंग का एज सच कोई सेक्शन नहीं था, लेकिन जिस तरह से जो स्ट्रीट क्राइम बढ़ा है, खासतौर पर जो स्ट्रीट क्राइम में स्नैचिंग में लोग जो हैं कई बार कंप्लेनेंट नहीं आ रहा है या कई बार विटनेस नहीं है या कई बार रिकवरी का इशू है, लेकिन और प्रोविज़न एज सच नहीं था। आप दो सेक्शंस को मिला के आप करते थे, तो इसका specific provision mob lynching, organised crime, ये सारे जो प्रोविजंस किए गए हैं वो जो जो जिस तरह से अपराध की स्वरूप और प्रकृति में परिवर्तन हुआ है उस चीज़ों को देखते हुए साथ के साथ साइबर क्राइम का जो है जो नया स्वरूप हो रहा है, इवन जो ट्रायल इन एब्सेंसी है, बहुत से ऐसे इकोनॉमिक ऑफेंसेस में क्रिमिनल्स हैं जो बाहर चले जाते हैं ई ओ डब्ल्यू ऑफेंसेस में, और उसमें जो हज़ारों करोड़ों का जो धन का इन्वॉल्वमेंट है, तो वहाँ पर जो ट्रायल इन एब्सेंसिया के कारण से इस उस तरह की प्रवृत्ति और उस तरह के स्वरूप पर अंकुश लगेगा।
ਸ਼ਹਿਰ ਵਿੱਚ ਲਗਾਤਾਰ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਦੇਖਦੇ ਹੋਏ ਨਗਰ ਕੌਂਸਲ ਵੱਲੋਂ ਰੋਜ਼ਾਨਾ ਸ਼ਹਿਰ ਵਿੱਚ ਮੁਨਾਦੀ ਕਰਵਾ ਕੇ ਦੁਕਾਨਦਾਰਾਂ ਨੂੰ ਆਪਣਾ ਸੰਭਾਲ ਦੁਕਾਨਾਂ ਦੇ ਬਾਹਰ ਨਾ ਰੱਖਣ ਅਤੇ ਬਾਜ਼ਾਰਾਂ ਵਿੱਚ ਕੀਤੇ ਗਏ ਨਾਜਾਇਜ਼ ਕਬਜ਼ੇ ਆਪ ਹੀ ਛੱਡ ਦੇਣ ਦੀ ਅਪੀਲ ਕੀਤੀ ਜਾ ਰਹੀ ਸੀ, ਪਰ ਜਦੋਂ ਇਹਨਾਂ ਅਪੀਲਾਂ ਦਾ ਕੋਈ ਅਸਰ ਨਾ ਹੁੰਦਾ ਦਿਖਿਆ ਤਾਂ ਨਗਰ ਕੌਂਸਲ ਅਧਿਕਾਰੀ ਟ੍ਰੈਫਿਕ ਪੁਲਿਸ ਨੂੰ ਨਾਲ ਲੈ ਕੇ ਐਕਸ਼ਨ ਮੋਡ ਵਿੱਚ ਆ ਗਏ। ਦੇਰ ਸ਼ਾਮ ਨਗਰ ਕੌਂਸਲ ਦੇ ਕਾਰਜਕਾਰੀ ਅਧਿਕਾਰੀ ਭੁਪਿੰਦਰ ਸਿੰਘ ਅਤੇ ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਵੱਲੋਂ ਸ਼ਹਿਰ ਵਿੱਚ ਕਬਜ਼ਾ ਛੁਡਾਊ ਮੁਹਿੰਮ ਸ਼ੁਰੂ ਕੀਤੀ ਗਈ।
ਏਡੀ ਸਾਹਿਬ ਜਨਰਲ ਦਾ ਹੁਕਮ ਹੋਇਆ ਸੀ ਜੀ, ਕਾਰ ਸਾਧਕ ਅਫਸਰ ਜੀ ਨੇ ਸਾਨੂੰ ਹੁਕਮ ਕੀਤੇ ਨੇ ਵੀ ਸ਼ਹਿਰ ਦੇ ਵਿੱਚ ਜੋ ਅਖਬਾਰਾਂ ਦੇ ਵਿੱਚ ਖਬਰਾਂ ਲੱਗ ਰਹੀਆਂ ਸੀ, ਨਿਊਜ਼ ਚੈਨਲਾਂ ਦੇ ਵਿੱਚ ਖਬਰਾਂ ਆ ਰਹੀਆਂ ਸੀ ਕਿ ਨਜਾਇਜ਼ ਜਿਹੜੀ ਅਨਕਰੋਚਮੈਂਟ ਆ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਆ, ਇਸੇ ਲੜੀ ਤਹਿਤ ਅਸੀਂ ਜਿਹੜੀ ਆ ਇਹ ਨਜਾਇਜ਼ ਇਨਕਰੋਚਮੈਂਟ ਨੂੰ ਆਪਣਾ ਜਿਹੜਾ ਦੂਰ ਕਰਨ ਲਈ ਇਹ ਸ਼ਹਿਰ ਦੇ ਵਿੱਚ ਨਿਕਲੇ ਆ। ਅੱਜ ਅਸੀਂ ਚੇਤਾਵਨੀ ਦਿੱਤੀ ਆ ਚੇਤਾਵਨੀ ਦਿੱਤੀ ਆ ਜਿਨ੍ਹਾਂ ਦਾ ਸਮਾਨ, ਜਿਹੜੇ ਅਜੇ ਵੀ ਢੀਠ ਬੰਦੇ ਨੇ, ਜਿਨ੍ਹਾਂ ਨੇ ਸਮਾਨ ਆਪਣਾ ਜਿਹੜਾ ਬਾਹਰ ਰੱਖਿਆ ਸੀ, ਉਹਨਾਂ ਦਾ ਸਮਾਨ ਚੁੱਕਿਆ ਗਿਆ ਵਾ ਤੇ ਬਾਕੀਆਂ ਨੂੰ ਚੇਤਾਵਨੀ ਦਿੱਤੀ ਗਈ ਆ ਤੇ ਜੇਕਰ ਉਹ ਕੱਲ੍ਹ ਤੋਂ ਨਾ ਸਮਾਨ ਆਪਣਾ ਅੰਦਰ ਰੱਖਣਗੇ ਤੇ ਉਹਨਾਂ ਨੂੰ ਜੁਰਮਾਨਾ ਵੀ ਕੀਤਾ ਜਾਊਗਾ ਤੇ ਵੀਡੀਓਗ੍ਰਾਫੀ ਕਰਾ ਕੇ ਤੇ ਉਹਨਾਂ ਦਾ ਚਲਾਨ ਵੀ ਕੱਟਿਆ ਜਾਣਗੇ। ਟ੍ਰੈਫਿਕ ਦੀ ਸਮੱਸਿਆ ਦਾ ਜਿਹੜਾ ਸੰਬੰਧ ਆ, ਉਹ ਟ੍ਰੈਫਿਕ ਪੁਲਿਸ ਦੇ ਨਾਲ ਆ। ਇਨਕਰੋਚਮੈਂਟ ਦਾ ਵੀ ਹੈ, ਜਿਸ ਤਰ੍ਹਾਂ ਹੁਣ ਬਾਹਰ ਇਨਕਰੋਚਮੈਂਟ ਆਪਣਾ ਗੱਡੀ ਹੈ, ਵੇਖੋ ਬੈਂਕ ਆ ਐਸ ਬੀ ਆਈ, ਇਹ ਬੈਂਕ ਹੈ ਤੇ ਤੁਸੀਂ ਬੈਂਕ ਦੇ ਬਾਹਰ ਵੇਖੋ ਜਿਹੜੀਆਂ ਅੱਜ ਨਜਾਇਜ਼ ਜਿਹੜੀਆਂ ਗੱਡੀਆਂ ਲੱਗੀਆਂ ਵਾ, ਇਹ ਬੈਂਕ ਦੀ ਇੱਥੇ ਪਾਰਕਿੰਗ ਚਾਹੀਦੀ ਆ। ਜੇ ਕਿਸੇ ਕਿਸੇ ਬੈਂਕ ਕਿਰਾਏ ਦੇ ਉੱਤੇ ਦਿੱਤੀ ਆ ਤੇ ਬੈਂਕ ਦੇ ਵਾਸਤੇ ਇੱਥੇ ਜਿਹੜੀ ਥੱਲੇ ਜਿਹੜੀ ਆਪਣੀ ਉਹ ਕਹਿੰਦੇ ਬੇਸਮੈਂਟ ਹੋਣੀ ਚਾਹੀਦੀ ਸੀ, ਤੇ ਬੈਂਕ ਨੇ ਕੋਈ ਬੇਸਮੈਂਟ ਨਹੀਂ ਕਿ ਕੋਈ ਲਾਲ ਮੁਤਾਬਕ ਬੈਂਕ ਨਹੀਂ ਆਪਣੀ ਬਣੀ। ਲਗਾਤਾਰ ਜਾਰੀ ਰਹੇਗਾ ਜੀ। ਜੇ ਸ਼ਹਿਰਦਾਰ ਨਹੀਂ ਸੁਧਰਦੇ ਤੇ ਇਹਨਾਂ ਦੀ ਆਪਣੀ ਗਲਤੀ ਆ ਤੇ ਅਣਗਹਿਲੀ ਆ। ਸ਼ਹਿਰ ਨੂੰ ਸਾਫ਼ ਸੁਥਰਾ ਕਿਸ ਤਰ੍ਹਾਂ ਰੱਖਣਾ, ਇਹ ਨਾਗਰਿਕ ਦਾ, ਸ਼ਹਿਰ ਦਾ, ਦੁਕਾਨਦਾਰ ਦਾ ਤੇ ਰੇਹੜੀ ਫੜੀ ਵਾਲੇ ਦਾ ਆਪਣਾ ਵੀ ਕੰਮ ਹੈ ਜੀ। ਆਮ ਪਬਲਿਕ ਨੂੰ, ਦੁਕਾਨਦਾਰਾਂ ਨੂੰ ਤੇ ਸਾਰਿਆਂ ਨੂੰ ਅਪੀਲ ਇਹੋ ਹੀ ਆ ਤੇ ਜਿਹੜੀ ਨਜਾਇਜ਼ ਇਨਕਰੋਚਮੈਂਟ ਇਹਨਾਂ ਨੇ ਕੀਤੀ ਆ, ਵੇਖੋ ਆ ਸਾਹਮਣੇ ਦਿੱਲੀ ਫੈਸ਼ਨ ਮੇਲਾ ਵੇਖੋ ਲੱਗਾ ਪਿਆ ਤੇ ਕਿਸ ਤਰ੍ਹਾਂ ਬਾਹਰ ਹੈ, ਤੇ ਇਹਨਾਂ ਨੂੰ ਅਸੀਂ ਅੱਜ ਚੇਤਾਵਨੀ ਦੇ ਦਿੱਤੀ ਹੈ ਵੀ ਸਮਾਨ ਜਿਹੜਾ ਆਪਣਾ ਸਾਰਾ ਅੰਦਰ ਰੱਖਣ।
ਬੇਨਤੀ ਕੀਤੀ ਇੱਕ ਦੋ ਵਾਰੀ ਈਓ ਸਾਹਿਬ ਨੂੰ ਵੀ ਆ ਜਿਹੜੇ ਨੇ, ਜਿਹਨਾਂ ਨਜਾਇਜ਼ ਕਬਜ਼ੇ ਕੀਤੇ ਨੇ, ਅੱਗੇ ਬੋਰਡ ਲਾਏ ਨੇ ਕਿਸੇ ਨੇ, ਕਈਆਂ ਨੇ ਅੱਗੇ ਆਪਣੇ ਬੈਂਚ ਲਾਏ ਨੇ, ਇਹਨਾਂ ਨੂੰ ਜਾਂ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅੱਜ ਈਓ ਸਾਹਿਬ ਨੇ ਆਪਣੀ ਸਾਰੀ ਟੀਮ ਨਾਲ ਲੈ ਕੇ, ਸਾਨੂੰ ਵੀ ਨਾਲ ਲੈ ਕੇ ਆਪਣਾ ਸ਼ਹਿਰ ਦੇ ਵਿੱਚ ਜਿਹੜੇ ਇਹ ਵੱਖ-ਵੱਖ ਸਮਾਨ ਜਿਹੜੇ ਆ ਉਹ ਪਿੱਛੇ ਹਟਾ ਰਹੇ ਆ। ਕੋਈ ਜਿਹੜਾ ਨਹੀਂ ਹਟਾਉਂਦਾ, ਉਹਨੂੰ ਆਪਣੀ ਗੱਡੀ 'ਚ ਕਬਜ਼ੇ 'ਚ ਵੀ ਲੈ ਰਹੇ ਨੇ। ਕਾਰਵਾਈ ਚੱਲ ਰਹੀ ਹੈ। ਬਾਕੀ ਜਿਹੜੇ ਈ ਰਿਕਸ਼ੇ ਵਾਲੇ ਨੇ, ਇਹ ਵੀ ਬਗੈਰ ਹੀ ਵਜ੍ਹਾ ਤੋਂ ਕਦੇ ਐਂ ਨੂੰ ਤੁਰਿਆ ਰਹਿੰਦਾ, ਕੋਈ ਐਂ ਨੂੰ ਤੁਰਿਆ ਰਹਿੰਦਾ। ਇੱਕ ਪੀਲੀ ਲਾਈਨ ਜਿਹੜੀ ਹੈ, ਇਹ ਵੀ ਮਿਟ ਗਈ ਆ, ਇਹ ਵੀ ਦੁਬਾਰਾ ਜਿਹੜੀ ਹੈ ਲੱਗ ਜਾਏ ਤੇ ਚਲੋ ਦੁਕਾਨਦਾਰਾਂ ਨੂੰ ਹਦਾਇਤ ਹੋ ਜਾਏ ਵੀ ਇਹ ਪੀਲੀ ਲਾਈਨ ਤੋਂ ਬਾਹਰ ਤੁਸੀਂ ਸਮਾਨ ਨਹੀਂ ਲਿਆਣਾ, ਤੇ ਉਹਦੇ ਨਾਲ ਵੀ ਫਰਕ ਪਊਗਾ। ਇਸ ਰੋਡ ਤੇ ਰੋਜ਼ ਹੀ ਅੱਠ ਦਸ ਅੱਠ ਦਸ ਚਲਾਨ ਕਰਦੇ ਆ। ਸਾਡੇ ਕੋਲ ਟੋ ਮਸ਼ੀਨ ਨਹੀਂ ਹੈਗੀ, ਨਹੀਂ ਤੇ ਉਹ ਮਸ਼ੀਨ ਹੋਵੇ ਤੇ ਫਿਰ ਇਹਨਾਂ ਦੀ ਗੱਡੀ ਜਿਹੜੀ ਹੈ ਉਹ ਖੜ ਕੇ ਪੁਲਿਸ ਲਾਈਨ ਤੇ ਲਾਈ ਜਾਵੇ ਤੇ ਫਿਰ ਇਹਨਾਂ ਨੂੰ ਥੋੜਾ ਜਿਹਾ ਹੋਰ ਸਬਕ ਮਿਲੂਗਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।